ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਕਾਦੀਆਂ ਦੇ ਨਜ਼ਦੀਕ ਪਿੰਡ ਕਾਹਲਵਾਂ ਦੇ ਰਹਿਣ ਵਾਲੇ ਫੌਜੀ ਜਵਾਨ ਕਾਫਲ ਮਸੀਹ ਦੇ ਬੀਤੇ ਦਿਨੀਂ ਅਸਾਮ ਵਿੱਚ ਡਿਊਟੀ ਦੌਰਾਨ ਅਚਾਨਕ ਅਟੈਕ ਆਉਣ ਨਾਲ ਮੌਤ ਹੋ ਗਈ ਸੀ। ਅੱਜ ਫੌਜੀ ਜਵਾਨ ਦੀ ਮ੍ਰਿਤਕ ਦੇਹ ਉਸਦੇ ਜੱਦੀ ਪਿੰਡ ਕਾਹਲਵਾਂ ਵਿੱਚ ਪਹੁੰਚੀ ਅਤੇ ਜਿਵੇਂ ਹੀ ਮ੍ਰਿਤਕ ਦੇਹ ਘਰ ਵਿੱਚ ਆਈ ਤਾਂ ਪਰਿਵਾਰ ਅਤੇ ਇਲਾਕੇ ਵਿੱਚ ਲੋਕ ਉੱਥੇ ਮੌਜੂਦ ਸਨ। ਹਰ ਜੀਅ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਸੀ। ਉੱਥੇ ਹੀ ਮ੍ਰਿਤਕ ਦੇ ਭਰਾ ਅਤੇ ਪਤਨੀ ਨੇ ਦੱਸਿਆ ਕਿ ਕਾਫਲ ਮਸੀਹ ਅੱਜ ਤੋਂ ਤਕਰੀਬਨ ਵੀਹ ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ ਅਤੇ ਸਿੱਕਮ ਅਸਾਮ ਵਿੱਚ ਆਪਣੀ ਡਿਊਟੀ ਤੇ ਤਾਇਨਾਤ ਸੀ ਅਤੇ ਬੀਤੇ ਦਿਨੀਂ ਉਸ ਦੀ ਯੂਨਿਟ ਤੇ ਫੋਨ ਆਇਆ ਤੇ ਉਸ ਦੀ ਡਿਊਟੀ ਦੌਰਾਨ ਅਟੈਕ ਆਉਣ ਨਾਲ ਦੇਹਾਂਤ ਹੋ ਗਿਆ ਹੈ। ਉਧਰ ਮ੍ਰਿਤਕ ਫੌਜੀ ਜਵਾਨ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਤਿੰਨ ਬੱਚੇ ਛੱਡ ਗਿਆ ਹੈ। ਕਾਫਲ ਦੀ ਅੰਤਿਮ ਯਾਤਰਾ ਵਿੱਚ ਵੱਡੀ ਗਿਣਤੀ 'ਚ ਪਿੰਡ ਵਾਸੀ ਅਤੇ ਇਲਾਕੇ ਦੇ ਲੋਕ ਸ਼ਾਮਲ ਹੋਏ ਅਤੇ ਫੌਜ ਦੀ ਟੁਕੜੀ ਵੱਲੋਂ ਫੌਜੀ ਨੂੰ ਸਰਕਾਰੀ ਸਨਮਾਨਾਂ ਨਾਲ ਸਲਾਮੀ ਵੀ ਦਿੱਤੀ ਗਈ। ਉੱਥੇ ਹੀ ਪਿੰਡ ਦੇ ਸਰਪੰਚ ਦਾ ਕਹਿਣਾ ਸੀ ਕਿ ਉਹਨਾਂ ਨੂੰ ਇਸ ਗੱਲ ਦਾ ਮਲਾਲ ਹੈ ਕਿ ਸ਼ਹੀਦ ਜਵਾਨ ਦੇ ਅੰਤਿਮ ਸਮੇਂ ਦੌਰਾਨ ਕੋਈ ਵੀ ਰਾਜਨੀਤਿਕ ਆਗੂ ਸ਼ਾਮਿਲ ਨਹੀਂ ਹੋਇਆ, ਜਦਕਿ ਉਹਨਾਂ ਸਰਕਾਰ ਕੋਲੋਂ ਮੰਗ ਕੀਤੀ ਕਿ ਮ੍ਰਿਤਕ ਫੌਜੀ ਦੇ ਬੱਚੇ ਅਤੇ ਪਰਿਵਾਰ ਦੀ ਸਾਰ ਲਈ ਜਾਵੇ।
फौजी की, इसके बारे में क्या कहना चाहेंगे?
ये तो सबसे पहले तो एक फौजी का और एक देश का सबसे बड़ा नुकसान है, सेना का नुकसान है। इतने अच्छे एक काबिल एन सी ओ जो थे सिग्नल रेजिमेंट के, जो इस गांव से बिलोंग करते थे, अब सिंस वो नहीं रहे हैं तो मेरी उनके उनके परिवार और उनके रेजिमेंट के प्रति सहानुभूति है और मैं यकीन करता हूं कि इनका जो लॉस हुआ है इसको देश आ, समझेगा, इसको पूरी कम्युनिटी समझेगी, इसको पूरा गांव समझेगा और सेना को भी इनकी कमी जो है हमेशा खलेगी।
ਫੋਨ ਮੈਨੂੰ ਸ਼ਾਮ ਨੂੰ ਆਇਆ ਸੀ ਐਤਵਾਰ ਅੱਠ ਵਜੇ। ਮੈਂ ਤੇ ਬੇਟੇ ਨੂੰ ਲੱਭਣ ਜਾਣ ਡਈ ਤੇ ਮੈਨੂੰ ਉਹ ਕਹਿੰਦੇ ਘਰ ਜਾ ਕੇ ਕਿਸੇ ਨਾਲ ਗੱਲ ਕਰਾਓ, ਰਸਤੇ 'ਚ ਫੋਨ ਆਇਆ। ਮੈਂ ਗੱਲ ਕਰਾਈ, ਉਹ ਕਹਿੰਦੇ ਹੈ ਨਹੀਂ।
ਕੀ ਹਾਦਸਾ ਹੋਇਆ ਦੱਸੋ ਤਾਂ ਸਹੀ ਥੋੜਾ।
ਪਤਾ ਨਹੀਂ ਉਹਦਾ ਅਟੈਕ ਹੀ ਆਇਆ, ਠੰਡ ਦੇ ਨਾਲ ਕਹਿੰਦੇ ਅਟੈਕ ਹੋ ਗਿਆ ਵਾ, ਦਿਲ ਦਾ ਅਟੈਕ ਆਇਆ, ਬਸ ਉਹੀ ਕਿਹਾ ਉਹਨਾਂ ਨੇ ਮੈਨੂੰ। ਤੇ ਉਹ ਕਹਿੰਦੇ ਪਹਿਲੇ ਕਹਿੰਦੇ ਠੀਕ ਆ, ਬਾਅਦ ਚੋਂ ਕਹਿੰਦੇ ਨਹੀਂ ਆ।
ਛੋਟੇ ਛੋਟੇ ਬੱਚੇ ਸਾਰੇ।
ਬੱਚੇ ਕਿੰਨੇ ਸਾਲ ਦੇ ਬੱਚੇ ਤੁਹਾਡੇ?
ਵੱਡੀ ਬੇਟੀ ਨਾਈਨਟੀਨ ਈਅਰ ਦੀ ਆ,
ਅਹ ਲੜਕਾ?
ਛੋਟੇ
ਉਹ ਫੋਰਟੀਨ ਈਅਰ ਦਾ, ਵੱਡੀ ਉਹ ਤੋਂ ਛੋਟੀ ਬੇਟੀ ਹੈ ਸੈਵਨਟੀ ਈਅਰ ਦੀ। ਸਰਕਾਰ ਨੂੰ ਅਪੀਲ ਹੈ ਕਿ ਮੇਰੇ ਬੱਚਿਆਂ ਦਾ ਸੋਚਿਆ ਜਾਵੇ ਕੁਛ।
ਇੰਨੀ ਲੰਬੀ ਉਮਰ ਆ ਬੱਚਿਆਂ ਦੀ ਤੇ ਬਹੁਤ ਔਖਾ ਵਾ ਟਾਈਮ ਕੱਢਣਾ।
ਨਾਮ ਬੋਲ ਦਿਓ।
ਮੈਂ ਸੁਲੱਖਣ ਮਸੀਹ ਸਰਪੰਚ ਪਿੰਡ ਕਾਹਲਵਾਂ ਤੋਂ। ਜਿਹੜੀ ਸ਼ਹਾਦਤ ਹੋਈ ਆ, ਬਹੁਤ ਦੁਖਦਾਈ ਘਟਨਾ ਵਾਪਰੀ ਹੈ ਪਿੰਡ 'ਚ, ਤੇ ਮੈਂ ਮੰਗ ਕਰਦਾ ਸਰਕਾਰ ਕੋਲੋਂ ਵੀ, ਉਹਨਾਂ ਦੀ ਆਰਮੀ ਕੋਲੋਂ ਵੀ, ਵੀ ਬੱਚਿਆਂ ਵਾਸਤੇ, ਉਹਦੇ ਮਾਂ-ਬਾਪ ਵਾਸਤੇ, ਉਹਦੇ ਘਰਵਾਲੀ ਵਾਸਤੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਫੌਜੀ ਕਾਫਲ ਮਸੀਹ ਦੇ ਨਾਂ ਤੇ ਕੋਈ ਯਾਦਗਾਰੀ ਗੇਟ ਬਣਾਇਆ ਜਾਵੇ, ਤੇ ਜਿਹੜਾ ਸਾਡਾ ਸਰਕਾਰੀ ਸਕੂਲ ਆ ਦਸਵੀਂ ਤੱਕ, ਉਸ ਨੂੰ ਕਾਫਲ ਮਸੀਹ ਦੇ ਨਾਂ ਤੇ ਹੀ ਪਲੱਸ ਟੂ ਤੱਕ ਕੀਤਾ ਜਾਵੇ, ਤਾਂ ਜੋ ਜਿਹੜੇ ਬੱਚੇ ਪੇਪਰ ਬਾਹਰ ਦੇਣ ਜਾਂਦੇ ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਤੇ ਬਹੁਤ ਦਵਾਇਆ ਜੀ, ਸਾਰਾ ਕੁਝ ਕਰਕੇ ਜਾਣਗੇ। ਆਰਮੀ ਵਾਲੇ ਇੱਥੇ ਨੇ, ਅਜੇ ਵੀ ਅਫਸਰ ਇੱਥੇ ਨੇ, ਮੇਰੇ ਸਾਈਨ ਹੋਣੇ ਨੇ, ਉਹਦੀ ਵਾਈਫ ਦੇ ਸਾਈਨ ਹੋਣੇ ਨੇ। ਜੋ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਮਿਲਣਗੀਆਂ ਉਹ ਜ਼ਰੂਰ ਦੇਣਗੇ ਜੀ।
ਦਾ ਬੰਦਾ ਤੁਹਾਡੇ ਕੋਲ ਪਹੁੰਚਿਆ ਹੋਵੇ?
ਵੇਖੋ ਜੀ, ਪਹਿਲਾਂ ਤੇ ਪੰਜਾਬ ਸਰਕਾਰ ਨੂੰ ਪਤਾ ਸਾਰਿਆਂ ਨੂੰ, ਪੰਜਾਬ ਸਰਕਾਰ ਦਾ ਵੀ ਕੋਈ ਨੁਮਾਇੰਦਾ ਨਹੀਂ ਪਹੁੰਚਾ ਤੇ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਾ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਵਹੀਰਾਂ ਘੱਤਦੇ ਹਰ ਪਾਰਟੀ ਦੇ ਆਦਮੀ, ਲੇਕਿਨ ਬਹੁਤ ਮਾੜੀ ਗੱਲ ਆ, ਐਡੀ ਵੱਡੀ ਘਟਨਾ ਵਾਪਰੀ ਹੋਈ। ਕਾ ਕਾਦੀਆਂ ਸ਼ਹਿਰ, ਕਾਦੀਆਂ ਹਲਕਾ ਜੀ, ਤਿੰਨ ਤਿੰਨ ਚਾਰ ਚਾਰ ਲੀਡਰ ਇੱਥੇ ਦੇ ਨੇ।
ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਗੱਲ ਆ ਜੀ ਇਹਨਾਂ ਵਾਸਤੇ ਨਾ ਆਉਣਾ ਜੀ। ਹਾਂਜੀ।
ਸ਼ਹੀਦੀ ਦਾ ਕਦੋਂ ਸਮਾਚਾਰ ਤੁਹਾਨੂੰ ਮਿਲਿਆ?
ਸ਼ਹੀਦੀ ਦਾ ਸਮਾਚਾਰ ਸਾਨੂੰ ਜੀ ਐਤਵਾਰ ਰਾਤ ਸੱਤ ਸਾਢੇ ਕੁ ਸੱਤ ਵਜੇ ਮਿਲਿਆ ਜੀ।
ਤੇ ਹੁਣ ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਜੀ ਸਰਕਾਰ ਵਿੱਚ ਮੇਰੇ ਬ੍ਰਦਰ ਦੇ ਬੱਚੇ ਆ ਤਿੰਨ, ਦੋ ਬੇਟੀਆਂ ਵਾ, ਇੱਕ ਬੇਟਾ ਵਾ ਔਰ ਮੇਰੀ ਭਰਜਾਈ ਆ। ਮੇਰੀ ਭਰਜਾਈ ਥੋੜ੍ਹੀ ਉਮਰ 'ਚ ਹੀ ਰੰਡੀ ਹੋ ਗਈ ਆ। ਇਹਨਾਂ ਦੀ ਮੈਂ ਸਰਕਾਰ ਕੋਲ ਮੰਗ ਕਰਦਾ ਵੀ ਇਹਨਾਂ ਦੀ ਪੂਰੀ ਹਿਫਾਜ਼ਤ ਕੀਤੀ ਜਾਵੇ ਔਰ ਮੇਰਾ ਮਾਤਾ ਔਰ ਮੇਰਾ ਪਿਤਾ ਬਜ਼ੁਰਗ ਆ, ਇਹਨਾਂ ਦੀ ਵੀ ਦੇਖਭਾਲ ਕੀਤੀ ਜਾਵੇ। ਮੈਂ ਸਰਕਾਰ ਕੋਲ ਮੰਗ ਕਰਦਾ।
ਕਿੰਨੇ ਬੱਚੇ?
ਬੱਚ- ਬੱਚੇ ਦੋ ਬੇਟੀਆਂ ਵਾ, ਇੱਕ ਬੇਟਾ।